ਸਤਿ ਸ੍ਰੀ ਅਕਾਲ ਜੀ। ਅੱਜ ਦੀ ਕਹਾਣੀ ਹੈ ਗੂੰਗੀ ਦੀ ਬਹਾਦਰੀ। ਮਹਿਲਾਂ ਵਰਗੀ ਕੋਠੀ ਵਿੱਚ ਅਜੇ ਵੀ ਹਾਏ-ਹਾਏ ਅਤੇ ਕਦੇ ਬਚਾ ਲਾ ਰੱਬਾ ਦੀਆਂ ਆਵਾਜ਼ਾਂ ਆ ਰਹੀਆਂ ਸੀ। ਕੁਝ ਦੇਰ ਤਾਂ ਇਹੋ ਹੀ ਤਰਸ ਭਰੀ ਆਵਾਜ਼ ਗੂੰਜਦੀ ਰਹੀ ਤੇ ਫੇਰ ਪੂਰੀ ਕੋਠੀ ਵਿੱਚ ਇਸ ਤਰ੍ਹਾਂ ਚੁੱਪ ਪਸਰ ਗਈ, ਜਿਵੇਂ ਸਦੀਆਂ ਤੋਂ ਇੱਥੇ ਕੋਈ ਵੀ ਰਹਿੰਦਾ ਨਾ ਹੋਵੇ। ਸੂਰਜ ਕਦੋਂ ਦਾ ਸਿਰ 'ਤੇ ਆ ਖੜ੍ਹ ਗਿਆ ਤੇ ਪਾਲੀ ਅਜੇ ਵਿਹੜਾ ਹੀ ਸੁੰਬਰ ਰਹੀ ਸੀ। ਘਰ ਦੀਆਂ ਜ਼ਿੰਮੇਵਾਰੀਆਂ ਨੇ ਉਸਦੀ ਅਜਿਹੀ ਮੱਤ ਮਾਰੀ ਸੀ ਕਿ ਕਈ ਵਾਰ ਤਾਂ ਉਹ ਰੋਟੀ ਵੀ ਖਾਣੀ ਭੁੱਲ ਜਾਂਦੀ ਸੀ। ਅੱਜ ਵੀ ਉਹ ਅਜੇ ਰਿੜਕਾ ਹੀ ਮਾਰ ਰਹੀ ਸੀ। ਅੱਧ-ਟੁੱਟੇ ਵਿਰਲੇ ਵਾਲੇ ਤਖ਼ਤੇ ਕੋਲ ਲੱਗੇ ਨਲਕੇ ਹੇਠਾਂ ਜੂਠੇ ਭਾਂਡੇ ਧੋਣ ਵਾਲੇ ਪਏ ਸਨ। ਪਾਲੀ 27 ਵਰ੍ਹਿਆਂ ਦੀ ਅੱਲ੍ਹੜ ਮੁਟਿਆਰ, ਪਤਲਾ ਪਤੰਗ ਵਰਗਾ ਸਰੀਰ, ਭਰਵੇਂ ਅੰਗ, ਨੈਣ-ਨਕਸ਼ ਤਿੱਖੇ ਤੇ ਰੰਗ ਸੂਰਜ ਦੀ ਲਾਲੀ ਵਰਗਾ। ਸੋਹਣੇ ਹੁਸਨ ਦੀ ਮਲਕਾ ਦਾ ਰੂਪ ਉਸਦੇ ਗੂੰਗੇਪਣ ਹੇਠਾਂ ਹੀ ਦੱਬ ਕੇ ਰਹਿ ਜਾਂਦਾ। ਦੇਖਣ ਨੂੰ ਉਹ ਕਿਸੇ ਚੰਗੇ ਘਰਾਣੇ ਦੀ ਸ਼ਰੀਫ਼ ਧੀ ਲੱਗਦੀ ਸੀ, ਪਰ ਅਸਲ ਵਿੱਚ ਉਹ ਗ਼ਰੀਬੜੇ ਦਲੀਪ ਸਿੰਘ ਦੀ ਇੱਕੋ-ਇੱਕ ਧੀ ਸੀ। 8 ਕੁ ਵਰ੍ਹਿਆਂ ਦੀ ਬਾਲੜੀ ਦੇ ਸਿਰ ਛੋਟੀ ਉਮਰੇ ਹੀ ਕਬੀਲਦਾਰੀ ਉਦੋਂ ਪਈ, ਜਦੋਂ ਉਸਦੀ ਮਾਂ ਨੂੰ ਉਸਦਾ ਸਦਾ ਲਈ ਛੱਡ ਇਸ ਜਹਾਨੋਂ ਕਿਤੇ ਦੂਰ ਕੂਚ ਕਰ ਗਈ। ਉਸ ਦਿਨ ਤੋਂ ਹੀ ਨਿੱਕੀ ਜਿਹੀ ਪਾਲੀ ਬਹੁਤ ਇਕੱਲੀ ਹੋ ਗਈ। ਉਸਦਾ ਦੁੱਖ ਉਸਦੇ ਗੂੰਗੇ ਜਜ਼ਬਾਤਾਂ ਹੇਠ ਹੀ ਦੱਬ ਕੇ ਰਹਿ ਗਿਆ। ਦਲੀਪ ਸਿੰਘ, ਪਾਲੀ ਦਾ ਪਿਓ, ਉਸਦਾ ਇੱਕਮਾਤਰ ਸਹਾਰਾ ਸੀ। ਸਵੇਰ ਹੀ ਸੂਰਜ ਚੜ੍ਹਨ ਤੋਂ ਪਹਿਲਾਂ ਕੰਮ 'ਤੇ ਨਿਕਲ ਜਾਂਦਾ। ਜਦੋਂ ਘਰ ਤੋਂ ਪਹਿਲਾਂ ਉਹ ਆਪਣੇ ਹੱਥੀਂ ਕੱਚੀ-ਪੱਕੀ ਜਿਹੀ ਰੋਟੀ ਲਾਹੁੰਦਾ ਤੇ ਬੜੇ ਪਿਆਰ ਨਾਲ ਪਾਲੀ ਨੂੰ ਖਵਾਉਂਦਾ। ਇਸ ਤੋਂ ਮਗਰੋਂ ਉਸਨੂੰ ਆਪਣੇ ਸਾਈਕਲ ਮਗਰ ਬਿਠਾ ਕੇ ਪਿੰਡ ਦੇ ਹੀ ਸਰਕਾਰੀ ਸਕੂਲ ਵਿੱਚ ਪੜ੍ਹਨ ਲਈ ਛੱਡ ਆਉਂਦਾ। ਪਾਲੀ ਨੂੰ ਸਕੂਲੋਂ ਛੁੱਟੀ ਹੁੰਦੀ ਤਾਂ ਉਹ ਇਕੱਲੀ ਹੀ ਘਰ ਆ ਜਾਂਦੀ। ਗੂੰਗੀ ਹੋਣ ਕਰਕੇ ਉਸਦੀ ਕਿਸੇ ਨੂੰ ਸਮਝ ਵੀ ਨਹੀਂ ਆਉਂਦੀ ਸੀ। ਇਸ ਕਰਕੇ ਹੀ ਉਸਦੀ ਕੋਈ ਸਹੇਲੀ ਵੀ ਨਹੀਂ ਸੀ। ਬਚਕਾਨੀਆਂ ਹਰਕਤਾਂ ਕਰਦੀ ਹੋਈ ਉਹ ਜਦੋਂ ਘਰ ਵੜਦੀ ਤਾਂ ਉਸਨੂੰ ਅੱਧ-ਪੱਕਾ ਜਿਹਾ ਖਾਣ ਨੂੰ ਪੈਂਦਾ। ਪਿੰਡ ਦੀ ਕਿਤੇ ਸੁੱਕੀ ਤੇ ਕਿਤੇ ਗਿੱਲੀ, ਟੇਢੀ-ਵਿੰਗੀ ਜਿਹੀ ਗਲੀ ਵਿੱਚ ਦਲੀਪ ਸਿੰਘ ਦਾ ਘਰ ਸੀ। ਬੀਹੀ ਦੇ ਪਰਲੇ ਸਿਰੇ ਸਿਰਫ਼ ਦਲੀਪ ਸਿੰਘ ਹੀ ਆਪਣੀ ਗੂੰਗੀ ਧੀ ਨਾਲ ਰਹਿੰਦਾ ਸੀ। ਸ਼ਾਮ ਪਈ ਤੇ ਉਹ ਕੰਮ ਤੋਂ ਪਰਤਦਾ ਤਾਂ ਪਾਲੀ ਭੁੱਖੀ-ਤਿਹਾਈ ਆਪਣੀ ਹੀ ਦੁਨੀਆਂ ਵਿੱਚ ਮਸਤ ਹੋ ਖੇਡ ਰਹੀ ਹੁੰਦੀ। ਰਬੜ ਦੀ ਗੋਲ-ਮਟੋਲ ਜਿਹੀ ਗੁੱਡੀ ਨਾਲ ਖੇਡਦੀ। ਕਦੇ ਉਹ ਉਸਦੀ ਗੁੱਤ ਗੁੰਦਣ ਲੱਗ ਪੈਂਦੀ ਤੇ ਕਦੇ ਉਸਦਾ ਵਿਆਹ ਜਿਹਾ ਰਚਾਉਣ ਲੱਗ ਜਾਂਦੀ।
ਪਾਲੀ ਦਾ ਪਰਿਵਾਰ ਇਸ ਪਿੰਡ ਵਿੱਚ ਪਿਛਲੇ ਸਾਲ ਤੋਂ ਆ ਕੇ ਵੱਸਿਆ ਸੀ। ਇਸ ਕਰਕੇ ਸ਼ਾਇਦ ਕਿਸੇ ਗੁਆਂਢ ਨਾਲ ਉਹਨਾਂ ਦੀ ਬੋਲ-ਬਾਣੀ ਵੀ ਨਹੀਂ ਸੀ। ਦੂਜਾ ਕਾਰਨ ਘਰ ਵਿੱਚ ਅੰਤਾਂ ਦੀ ਗਰੀਬੀ। ਹਰ ਗਰੀਬ ਦੀ ਤਰ੍ਹਾਂ ਦਲੀਪ ਸਿੰਘ ਦੇ ਘਰ ਵੀ ਕੋਈ ਢੁੱਕ ਕੇ ਰਾਜ਼ੀ ਨਹੀਂ ਸੀ। ਰਿਸ਼ਤੇਦਾਰ ਵੀ ਕਦੇ ਸਾਰ ਲੈਣ ਨਹੀਂ ਆਉਂਦੇ ਸੀ। ਆਪਣੇ ਭੀੜੇ ਜਿਹੇ ਮਕਾਨ ਵਿੱਚ ਦੋਵੇਂ ਪਿਓ-ਧੀ ਹੀ ਇੱਕ-ਦੂਜੇ ਦਾ ਸਹਾਰਾ ਸੀ। ਦੋਹਾਂ ਹੀ ਦੀ ਦੁਨੀਆ ਇੱਕ-ਦੂਜੇ ਤੱਕ ਸੀਮਤ ਸੀ। ਪਾਲੀ ਜਦੋਂ ਸਕੂਲੋਂ ਆਉਂਦੀ ਤਾਂ ਸ਼ਾਮ ਪਈ ਤੱਕ ਭੁੱਖੀ-ਤਿਹਾਈ ਬੈਠੀ ਰਹਿੰਦੀ। ਆਥਣ ਵੇਲੇ ਜਦੋਂ ਦਲੀਪ ਸਿੰਘ ਘਰ ਆਉਂਦਾ ਤਾਂ ਉਸ ਨੂੰ ਦੇਖ ਪਾਲੀ ਦੇ ਚੰਨ ਵਰਗੇ ਮੁਖੜੇ 'ਤੇ ਵਾਛਾਂ ਖਿੜ ਜਾਂਦੀਆਂ। ਉਹ ਬੇਸ਼ੱਕ ਗੂੰਗੀ ਸੀ, ਪਰ ਉਸਦੇ ਮੂੰਹ ਦੇ ਭਾਵ ਤੇ ਹੱਥਾਂ ਦੇ ਇਸ਼ਾਰੇ ਉਸਦੇ ਜਜ਼ਬਾਤ ਬਾਖ਼ੂਬੀ ਬਿਆਨ ਕਰਦੇ ਸੀ। ਅੱਜ ਦਲੀਪ ਸਿੰਘ ਨੇ ਜਦੋਂ ਵੀ ਟੱਲੀ ਵਜਾਈ ਤਾਂ ਪਾਲੀ ਗੁੱਡੀ ਚੁੱਕ ਭੱਜ ਕੇ ਲੱਕੜ ਦੇ ਤਖ਼ਤੇ ਵੱਲ ਗਈ ਤੇ ਆਪਣੇ ਬਾਪੂ ਕੋਲ ਆ ਕੁਝ ਦੱਸਦੀ ਹੋਈ ਕਹਿਣ ਲੱਗੀ। ਆ ਆ, ਊ ਊ, ਆ ਏ। ਉਹ ਕਹਿੰਦੀ ਹੋਈ ਉਹ ਆਪਣੇ ਹੱਥਾਂ ਨਾਲ ਆਪਣੇ ਢਿੱਡ 'ਤੇ ਲਗਾ ਕੇ ਦੱਸਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਉਸ ਨੂੰ ਕਦੋਂ ਦੀ ਭੁੱਖ ਲੱਗੀ ਹੋਈ ਹੈ। ਦਲੀਪ ਸਿੰਘ ਨੇ ਝੱਟ ਉਸਦੀ ਗੱਲ ਸਮਝ ਲਈ ਤੇ ਪਿਆਰ ਨਾਲ ਉਸ ਨੂੰ ਚੁੱਕ ਮੰਜੇ ਉੱਤੇ ਬਿਠਾਉਂਦੇ ਹੋਇਆਂ ਕਹਿਣ ਲੱਗਿਆ, "ਭੁੱਖ ਲੱਗੀ ਆ ਮੇਰੇ ਪੁੱਤ ਨੂੰ?" ਪਾਲੀ ਨੇ ਹਾਂ ਵਿੱਚ ਸਿਰ ਹਿਲਾ ਹੂੰ ਆਖ ਹੁੰਗਾਰਾ ਭਰਿਆ। ਦਲੀਪ ਸਿੰਘ: "ਬੱਸ ਆਹੀ ਗੱਲ ਆ, ਤੂੰ ਬੈਠ ਇੱਥੇ ਮਾੜਾ ਜਿਹਾ, ਮੈਂ ਪਾਣੀ ਪਿਲਾ ਪਿੰਡੇ 'ਤੇ, ਫੇਰ ਮੈਂ ਆਪਦੇ ਪੁੱਤ ਨੂੰ ਸੋਹਣੀ ਜਿਹੀ ਰੋਟੀ ਬਣਾ ਕੇ ਖਵਾਊਂਗਾ। ਚੱਲ ਤੂੰ ਬੈਠ ਪੁੱਤ, ਆਇਆ ਮੈਂ।" ਇਹ ਸੁਣ ਕੇ ਪਾਲੀ ਖੁਸ਼ ਹੋ ਗਈ ਤੇ ਆਪਣੇ ਨਿੱਕੇ-ਨਿੱਕੇ ਸੋਹਣੇ ਜਿਹੇ ਹੱਥਾਂ ਨਾਲ ਜ਼ੋਰ-ਜ਼ੋਰ ਦੀ ਤਾੜੀ ਮਾਰਨ ਲੱਗ ਪਈ। ਥੋੜ੍ਹੇ ਸਮੇਂ ਬਾਅਦ ਦਲੀਪ ਸਿੰਘ ਨਹਾ ਕੇ ਆਇਆ। ਚੁੱਲ੍ਹੇ ਅੰਦਰ ਪਤਲੀਆਂ ਛਿੱਟੀਆਂ ਲਾ ਉਸਨੇ ਅੱਗ ਮਚਾਈ। ਆਟਾ ਗੁੰਨ੍ਹ ਉਸ ਨੇ ਰੋਟੀ ਵੇਲ ਕੇ ਤਵੇ 'ਤੇ ਪਾਈ ਤੇ ਇੱਕ ਨਿੱਕੀ ਜਿਹੀ ਆਟੇ ਦੀ ਚਿੜੀ ਬਣਾ ਪਾਲੀ ਨੂੰ ਫੜਾ ਦਿੱਤੀ। ਪਾਲੀ ਤਾਂ ਬੱਸ ਆਪਣੀ ਚਿੜੀ ਨੂੰ ਵੇਖ ਕੇ ਹੀ ਖੁਸ਼ ਹੋਈ ਜਾ ਰਹੀ ਸੀ। ਰੋਟੀ ਖਾ ਦਲੀਪ ਸਿੰਘ ਨੇ ਨਲਕੇ ਹੇਠਾਂ ਭਾਂਡੇ ਧੋਤੇ ਤੇ ਬੂਹਾ ਭੇੜ ਦਿੱਤਾ। ਬਾਹਰ ਵਿਹੜੇ ਵਿੱਚ ਮੰਜਾ ਡਾਹ ਫਰਾਟੇਦਾਰ ਪੱਖਾ ਛੱਤ ਉਹ ਫੇਰ ਲੰਮਾ ਪੈ ਗਿਆ। ਨਿੱਕੀ ਜਿਹੀ ਪਾਲੀ ਦੀ ਦੁਨੀਆ ਆਪਣੇ ਬਾਪ ਦੇ ਮੋਢੇ ਤੋਂ ਸ਼ੁਰੂ ਹੋ ਉਸਦੀਆਂ ਬਾਹਾਂ ਤੱਕ ਹੀ ਸੀਮਤ ਸੀ। ਆਪਣੇ ਬਾਪੂ ਨੂੰ ਜੱਫੀ ਪਾ ਉਹ ਝੱਟ ਹੀ ਸੌਂ ਗਈ। ਦਲੀਪ ਸਿੰਘ ਤਾਰਿਆਂ ਦੀ ਛਾਵੇਂ ਪਿਆ ਹਨੇਰੀ ਰਾਤ ਵਿੱਚ ਪਾਲੀ ਬਾਰੇ ਸੋਚ ਰਿਹਾ ਸੀ। ਉਸ ਨੂੰ ਉਦੋਂ ਹੀ ਚਿੰਤਾ ਲੱਗੀ ਰਹਿੰਦੀ ਕਿ ਕੱਲ੍ਹ ਨੂੰ ਜਦੋਂ ਪਾਲੀ ਜਵਾਨ ਹੋਵੇਗੀ ਤਾਂ ਉਹ ਇਸ ਤਰ੍ਹਾਂ ਉਸਦੇ ਹੱਥ ਪੀਲੇ ਕਰ ਉਸ ਨੂੰ ਤੋਰੇਗਾ। ਸਭ ਤੋਂ ਵੱਧ ਉਸ ਨੂੰ ਇਸ ਇਹ ਗੱਲ ਸਤਾਉਂਦੀ ਕਿ ਪਾਲੀ ਨਾਲ ਵਿਆਹ ਕੌਣ ਕਰੇਗਾ। ਰੱਬ ਉੱਤੇ ਸਾਰੀਆਂ ਡੋਰਾਂ ਛੱਡ ਉਸ ਦੀਆਂ ਅੱਖਾਂ ਮੀਚ ਕੇ ਸੌਂ ਗਿਆ। ਅਗਲੇ ਭਾਗ ਵਿੱਚ ਅਗਲੀ ਕਹਾਣੀ। ਧੰਨਵਾਦ ਜੀ।